ਵਰਕਰ ਨੂੰ ਮਿਲਣਾ ਵੀ ਆ।
ਬਿਲਕੁਲ।
ਵਰਕਰ ਦਾ ਵੀ ਇਹ ਹੁੰਦਾ ਹੈ ਕਿ ਮੈਂ ਡਾਇਰੈਕਟ ਜੇਕਰ ਆਪਣੇ ਲੀਡਰ ਕੋਲੇ ਬੈਠਾ ਜਿਹਦੇ ਕੋਲੇ ਪਾਵਰ ਹੈ, ਤਾਂ ਮੈਂ ਆਪਣੀ ਗੱਲ ਆਪਣੀ ਜ਼ੁਬਾਨ ਨਾਲ ਕਹਿ ਕੇ ਆਵਾਂ ਤੇ ਮੇਰਾ ਕੋਈ ਹੱਲ ਹੋਵੇ।
ਜੀ ਜੀ
ਬਹੁਤ ਸਾਰੀਆਂ ਛੋਟੀਆਂ-ਮੋਟੀਆਂ ਸਮੱਸਿਆਵਾਂ ਤੋਂ ਲੈ ਕੇ ਵੱਡੀਆਂ ਦਿੱਕਤਾਂ ਕਾਫੀ ਸਾਰੀਆਂ ਹੁੰਦੀਆਂ।
ਜੀ।
ਉਹਨੂੰ ਤੁਸੀਂ ਆਪਣੇ ਉਸ ਟਾਈਮ ਦੇ ਵਿੱਚ ਮੇਨਟੇਨ ਕਿਵੇਂ ਰੱਖਦੇ ਸੀ ਕਿ ਵਰਕਰ ਤੁਹਾਡੇ ਤੱਕ ਪਹੁੰਚੇ?
ਦੇਖੋ, ਵਰਕਰ ਮੇਰੇ ਤੱਕ ਪਹੁੰਚਦਾ,
ਆਮ ਤੌਰ ਤੇ ਲੋਕ ਉਲਾਂਭਾ ਦੇ ਦਿੰਦੇ ਆ ਕਿ ਲੀਡਰ ਜਿੱਤ ਜਾਂਦਾ, ਉਸ ਤੋਂ ਬਾਅਦ ਆਪਣੀ ਕੋਠੀ ਦੇ ਬਾਹਰ ਕੁਛ ਤਾਂ ਕੁੱਤੇ ਬੰਨ੍ਹ ਦਿੱਤੇ ਜਾਂਦੇ ਆ, ਫਿਰ ਕੁਝ ਕੁ ਬੰਦੇ ਖੜਾ ਦਿੱਤੇ ਜਾਂਦੇ ਆ ਕਿ ਭਾਈ ਪੁੱਛ ਕੇ ਭੇਜਿਓ, ਜੇ ਬੰਦਾ ਮਿਲਣ ਵਾਲਾ ਹੋਇਆ ਤਾਂ ਮਿਲੂ, ਨਹੀਂ ਤਾਂ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ। ਤੁਸੀਂ ਹੁਣ ਮੇਰੇ ਘਰ ਵੀ ਆਏ ਸੀ, ਤੁਸੀਂ ਕੋਈ ਕੁੱਤਾ ਦੇਖਿਆ?
ਜੀ। <laughs> ਇਹ ਲੋਕ ਆਮ ਤੌਰ ਤੇ ਹਾਂ
ਤੁਸੀਂ ਕੋਈ ਮੇਰੇ ਤਾਂ ਬਾਹਰ ਗਾਰਡ ਵੀ ਨਹੀਂ ਹੈ। ਦਰਵਾਜ਼ਾ ਜਿਹੜਾ ਤੁਸੀਂ ਜਿਸ ਗੇਟ ਰਾਹੀਂ ਆਏ ਹੋ, ਗੇਟ ਖੁੱਲ੍ਹਾ ਹੀ ਰਹਿੰਦਾ ਹੈ ਤੇ ਨੀਚੇ ਵੀ ਦਫ਼ਤਰ ਹੈ ਜਿਹੜਾ ਮੇਰਾ।
ਜੀ। ਨਹੀਂ, ਇਹ ਇਲੈਕਸ਼ਨ ਤੋਂ ਪਹਿਲਾਂ ਦੀ ਗੱਲ ਹੈ।
ਨਹੀਂ ਨਹੀਂ, ਇਹ ਰੂਟੀਨ ਹੈ ਜੀ, ਇਹ ਕੋਈ ਇਲੈਕਸ਼ਨ ਕਰਕੇ ਨਹੀਂ ਹੈ।
ਹਾਂ।
ਇਹ ਸਾਡਾ ਮਤਲਬ 30 ਸਾਲਾਂ ਤੋਂ ਇਹੀ ਰੂਟੀਨ ਚੱਲਿਆ ਹੈਗਾ।
ਹੂੰ ਹੂੰ
ਤੇ ਗੱਲ ਇਹ ਹੈ ਕਿ ਇਹ ਇੱਕ ਪਰਸੈਪਸ਼ਨ ਬਣ ਗਈ ਕਿ ਲੀਡਰ ਜਿਹੜੇ ਨੇ ਨਾ, ਉਹ ਮਤਲਬ ਇਲੈਕਸ਼ਨਾਂ 'ਚ ਕੋਈ ਗੱਲ ਹੋਰ, ਇਲੈਕਸ਼ਨਾਂ ਤੋਂ ਬਾਅਦ ਗੱਲ ਹੋਰ।
ਹੂੰ ਹੂੰ
ਪਰ ਜਿੱਥੇ ਤੱਕ ਮੇਰੀ ਗੱਲ ਹੈ, ਮੈਨੂੰ ਹੁਣ 30 ਸਾਲ ਹੋ ਗਏ ਤਲਵੰਡੀ ਸਾਬੋ 'ਚ ਸੇਵਾ ਕਰਦੇ ਆ, 4 ਵਾਰ MLA ਰਿਹਾ।
ਜੀ।
ਮੈਂ ਇੱਕ ਚੀਜ਼ ਪਹਿਲੇ ਦਿਨ ਤੋਂ ਆਪਦੇ ਜ਼ਿਹਨ 'ਚ ਰੱਖੀ ਕਿ ਇੱਕ PA culture ਖਤਮ ਹੋਣਾ ਚਾਹੀਦਾ ਹੈ।
ਹੂੰ ਹੂੰ
ਤੇ ਮੇਰਾ ਕੋਈ PA ਨਹੀਂ।
ਹੂੰ
ਟੈਲੀਫੋਨ ਜਿਹੜਾ ਹੈਗਾ, ਉਹ ਵੀ ਮੈਂ ਆਪਣਾ ਟੈਲੀਫੋਨ ਆਪ ਚੱਕਦਾ ਤੇ ਮੇਰਾ ਨੰਬਰ ਪਿਛਲੇ ਜੇ ਮੈਂ ਨਾ ਚੱਕਦਾ ਤਾਂ ਮੈਂ ਰਿੰਗ ਬੈਕ ਕਰਦਾ।
ਮੈਂ ਇਸ ਗੱਲ ਦਾ ਗਵਾਹ ਕਿ ਮੈਂ ਫੋਨ ਕੀਤਾ, ਤੁਸੀਂ ਆਪ ਫੋਨ ਚੱਕਿਆ, ਇਹਦੇ 'ਚ ਕੋਈ ਸ਼ੱਕ ਨਹੀਂ। ਹਾਂ। ਹੂੰ
ਇਹ ਮੇਰੀ ਆਦਤ ਪਹਿਲੇ ਦਿਨ ਤੋਂ, ਜਿੱਦਣ ਤੋਂ ਮੋਬਾਈਲ ਸਿਸਟਮ ਸ਼ੁਰੂ ਹੋਇਆ ਇੰਡੀਆ 'ਚ ਤੇ ਮੈਂ ਮੋਬਾਈਲ ਲਿੱਤਾ।
ਹੂੰ
ਤੇ ਹੋਰ ਗੱਲ, ਜਿਹੜਾ ਮੋਬਾਈਲ ਨੰਬਰ ਮੈਂ ਲਿੱਤਾ ਸੀ ਜਿਸ ਦਿਨ ਤੋਂ, ਉਸ ਦਿਨ ਤੋਂ ਅੱਜ ਤੱਕ ਮੈਂ ਉਹ ਮੋਬਾਈਲ ਨੰਬਰ ਚੇਂਜ ਨਹੀਂ ਕੀਤਾ, ਕਿਉਂਕਿ ਕਿਸੇ ਨੂੰ ਲੋੜ ਪੈ ਜੇ, ਉਹਦੇ ਕੋਲ ਮੇਰਾ ਨੰਬਰ ਹੋਵੇ ਤੇ ਉਹ ਕਰੀ ਜਾਵੇ ਕਰੀ ਜਾਵੇ, ਮੁਸੀਬਤ 'ਚ ਪਿਆ ਹੈ ਤੇ ਮੇਰਾ ਨੰਬਰ ਬਦਲ ਗਿਆ ਹੋਵੇ, ਉਹ ਵਿਚਾਰਾ ਕੀ, ਉਹਨੂੰ ਤਾਂ ਮੁਸੀਬਤ ਹੈ ਕਿ ਇਮੀਡੀਏਟਲੀ ਮੈਂ ਜੀਤ ਮਹਿੰਦਰ ਨਾਲ ਗੱਲ ਕਰਨੀ ਹੈ ਤੇ ਇਮੀਡੀਏਟਲੀ ਮੈਂ ਆਪਣਾ ਆਪਦਾ ਮਸਲਾ ਹੱਲ।
ਹੂੰ ਹੂੰ ਨਹੀਂ ਬਦਲਿਆ। ਹੂੰ ਹੂੰ ਹਾਂ ਹੂੰ ਹਾਂ ਹਾਂ। ਫੋਨ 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 ਕਾਫੀ ਸਾਰੇ ਆ ਰਹੇ ਆ, ਜੇ ਜ਼ਰੂਰੀ ਹੈ ਤੁਸੀਂ ਚੱਕ ਸਕਦੇ ਹੋ, ਕੋਈ ਇਸ਼ੂ ਨਹੀਂ।
ਆਈ ਜਾਂਦੇ ਜੀ ਫੋਨ ਤਾਂ ਚੱਕ ਸਕਦੇ ਹੋ। ਅੱਛਾ, ਠੀਕ ਹੈ, ਠੀਕ ਹੈ, thank you ਜੀ।
ਹਾਂ, ਕੋਈ ਇਸ਼ੂ ਨਹੀਂ, ਕੋਈ ਇਸ਼ੂ।